ਉਨੱਤੀ ਅਪ੍ਰੈਲ ਆ ਜੀ ਅੱਜ, ਦਿਨ ਸੋਮਵਾਰ ਆ ਜੀ ਅੱਜ। ਤੇ ਕਣਕ ਆਪਾਂ ਲੱਗ ਸੀ ਵੱਢਣ ਤੇ ਬਾਰਿਸ਼ ਲੱਗ ਗਈ ਪੈਣ।
ਵੱਢ ਦੇ ਵੱਢ ਦੇ ਭਰਾਵਾ ਜਲਦੀ, ਬਾਰਿਸ਼ ਪਈ ਜਾਂਦੀ ਆ।
ਦੇਖਦੇ ਆ ਕਣਕ।
ਦੇਖੋ, ਕਣੀਆਂ ਆ ਗਈਆਂ ਟਰੈਕਟਰ ਦੇ ਉੱਤੇ, ਦੇਖ ਕਣੀਆਂ ਪੈਣ ਲੱਗ ਗਈਆਂ। ਰੱਬਾ ਰੱਬਾ, ਰੁਕ ਜਾ। ਚਾਰ ਕੁ ਗੇੜੇ ਰਹਿ ਗਏ। ਬੱਦਲ ਬਹੁਤ ਜ਼ਿਆਦਾ ਆ ਗਿਆ। ਦੇਖ ਸਕਦੇ ਹੋ ਬੱਦਲ ਕਿੰਨਾ ਆ ਗਿਆ ਦੋਸਤੋ। ਅਜੇ ਤਾਂ ਕਣੀਆਂ ਥੋੜੀਆਂ ਹੀ ਆ, ਤਾਂ ਬਚਾਅ ਹੋ ਜਾਣਾ, ਕਣੀਆਂ ਘੱਟ ਹੀ ਆ ਅਜੇ ਤਾਂ। ਅਜੇ ਤਾਂ ਮਸ਼ੀਨ ਚੱਲੀ ਜਾਂਦੀ ਹੈ ਵਧੀਆ। ਥੋੜਾ ਜਿਹਾ ਮੱਠਾ ਹੋਇਆ ਮੀਂਹ, ਥੋੜੀਆਂ ਜਿਹੀ ਕਣੀਆਂ ਪਈਆਂ ਟਰੈਕਟਰ ਤੇ। ਦੇਖੋ, ਇਹ ਕਣੀਆਂ ਜਿਹੜੀਆਂ ਪੈ ਗਈਆਂ ਇੰਨੀਆਂ ਕੁ, ਇੰਨੀਆਂ ਕਣੀਆਂ ਨਾਲ ਤਾਂ ਬਚਾਅ ਹੋ ਜਾਣਾ। ਵੱਢ ਲੈਂਦੇ ਮਾਲਕਾ, ਉਹ ਤੋਂ ਬਾਅਦ ਚ ਆਈ ਜੀ ਜਿੰਨਾ ਮਰਜੀ।
ਆ ਜਾ ਵੀ ਆ ਜਾ ਡਰਾਈਵਰਾ, ਭਜਾਈ ਲਿਆ ਮਸ਼ੀਨ ਥੋੜ੍ਹੀ ਜਿਹੀ ਖਿੱਚੀ ਲਿਆ। ਇੱਕ ਛੋਟੀ ਮਸ਼ੀਨ ਆ, ਥੋੜ੍ਹੀ ਜਿਹੀ ਸਲੋ ਚੱਲਦੀ ਆ। ਲੈ ਵੀ ਡਰਾਈਵਰ ਨੂੰ ਆਵਾਜ਼ ਮਾਰਤੀ, ਥੱਲੇ ਆ ਕੇ ਦੇਖ ਲਾ ਭਾਈ, ਦਾਣੇ ਆਈ ਜਾਂਦੇ ਆ ਨਾੜ ਦੇ ਵਿੱਚ। ਤੇ ਕਾਹਤੋਂ ਆਈ ਜਾਂਦੇ ਆ? ਮੇਰੇ ਹਿਸਾਬ ਨਾਲ ਤਾਂ ਕਣਕ ਜਿਹੜੀ ਆ ਗਿੱਲੀ ਹੋ ਗਈ, ਉੱਤੋਂ ਕਣੀਆਂ ਪੈ ਗਈਆਂ।
ਲਾਂਘਾ ਹੋ ਗਿਆ ਗਿੱਲਾ, ਇਸੇ ਕਰਕੇ ਆਈ ਜਾਂਦੇ ਆ ਦਾਣੇ ਜਿਹੜੇ ਵਿੱਚ ਸਾਬਤੇ ਨਾੜ ਦੇ ਵਿੱਚ। ਡਰਾਈਵਰ ਹੁਣ ਥੱਲੇ ਉਤਰਨ ਲੱਗਿਆ, ਦੇਖੂਗਾ ਡਰਾਈਵਰ ਕਿ ਕਿੰਨੇ ਕੁ ਦਾਣੇ ਜਿਹੜੇ ਵਿੱਚ ਆਈ ਜਾਂਦੇ ਆ।
ਅੰਦਰਾ ਕਣੀਆਂ ਤਾਂ ਗਈਆਂ ਰੁਕ, ਦੇਖ ਲੈ ਭਾਈ।
ਲੈ ਵੀ ਡਰਾਈਵਰ ਕਹਿੰਦਾ ਕਿਹੜਾ ਹੋਰ ਕੱਢ ਕੇ ਦੇਖ ਲਈਏ ਆਹ, ਵੀ ਜੇ ਤਾਂ ਦਾਣੇ ਆਉਣ ਲੱਗੀ ਜਾਂਦੇ ਆ ਵਿੱਚ ਵਾਲੇ ਤੇ ਫਿਰ ਰਹਿਣ ਦਿੰਦੇ ਆ, ਰੋਕ ਦਿੰਦੇ ਆ ਫਿਰ ਮਸ਼ੀਨ, ਧੁੱਪ ਲੱਗੀ ਤੋਂ ਵੱਢ ਲਾਂਗੇ। ਹੁਣ ਤਾਂ ਮੇਰੇ ਹਿਸਾਬ ਨਾਲ ਵੀ ਵੱਢ ਹੋਣੀ ਮੁਸ਼ਕਲ ਆ, ਕਿਉਂਕਿ ਬੱਦਲ ਬਹੁਤ ਜ਼ਿਆਦਾ ਆਏ, ਕਣੀਆਂ ਜਿਹੀਆਂ ਪਈ ਜਾਂਦੀਆਂ। ਦੇਖਦੇ ਆ ਹੁਣ ਕੀ ਬਣਦਾ। ਲੈ ਵੀ ਇਹ ਤਾਂ ਇੱਕ ਟੈਂਕੀ ਭਰੀਚਾ ਦਾਣਿਆਂ ਦਾ ਜੋ ਆਪਾਂ ਟਰਾਲੀ 'ਚ ਪਾਉਣ ਲੱਗੇ ਆ। ਹੁਣ ਦੇਖਦੇ ਆ ਇਸ ਤੋਂ ਬਾਅਦ ਵੀ ਮਸ਼ੀਨ ਚੱਲੂ ਕਿ ਨਾ ਚੱਲੂ। ਤਾਂ ਦਾਣੇ ਤਾਂ ਵਿੱਚ ਕਣਕ ਪੂਰੀ ਪੱਕੀ ਆ, ਪਰ ਜਿਹੜੀ ਕਣੀਆਂ ਪੈ ਗਈਆਂ ਉੱਤੇ ਉਹਦੇ ਨਾਲ ਸਲਾਬ ਚੜ੍ਹ ਗਈ, ਮੁਸ਼ਕਲ ਹੀ ਵੱਢ ਹੋਊਗੀ। ਸਹੀ ਤਾਂ ਜਾਂਦਾ ਡਰਾਈਵਰ ਫਿਰ ਹੁਣ ਦੇਖੋ ਕਿਹੜੇ ਦਾ ਚਾਰ
ਕਰਦੇ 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 ਦਾਣੇ। ਮੀਂਹ ਪੈਣ ਬਹੁਤ ਲੱਗ ਗਿਆ, ਮੋਟਰਸਾਈਕਲ ਸਾਰਾ ਭਿੱਜ ਗਿਆ। ਮਸ਼ੀਨ ਅਜੇ ਚੱਲੀ ਜਾਂਦੀ ਆ।
ਰਹਿਣ ਦੇ, ਆ ਕੱਢ ਲੈ ਤੇ ਰਹਿਣ ਦੇ, ਕੱਢ।
ਕਣੀਆਂ ਜਿਹੜੀਆਂ ਕਾਫੀ ਪੈਣ ਲੱਗ ਗਈਆਂ।
ਫਿਰ ਵੱਢ ਲਾਂਗੇ।
ਮਸ਼ੀਨ ਵਾਲੇ ਨੂੰ ਆਵਾਜ਼ ਮਾਰਤੀ, ਭਾਈ ਮਸ਼ੀਨ ਬਾਹਰ ਕੱਢ ਲਾ, ਰੋਕ ਤੇ ਮਸ਼ੀਨ। ਲਓ ਜੀ, ਮਸ਼ੀਨ ਜਿਹੜੀ ਆ ਬਾਹਰ ਕੱਢਤੀ। ਦੇਖ ਸਕਦੇ ਤੁਸੀਂ ਮਸ਼ੀਨ ਚੱਲੀ ਆ। ਜਿਹੜਾ ਆਪਣਾ ਖੱਤਾ ਵਾ ਜੇ ਵਿੱਚੇ ਕਣਕ ਰਹਿ ਗਈ ਆ ਵੱਢਣ ਵਾਲੀ, ਤੇ ਬਾਰਿਸ਼ ਜਿਹੜੀ ਵੱਧ ਪੈਣ ਲੱਗ ਗਈ, ਹਵਾ ਵੀ ਬਹੁਤ ਤੇਜ਼ ਚੱਲਣ ਲੱਗ ਪਈ। ਆਹ ਦੇਖ ਸਕਦੇ ਤੁਸੀਂ ਸੜਕ ਪੂਰੀ ਗਿੱਲੀ ਹੋ ਗਈ, ਕਣਕਾਂ ਕਾ ਕਾਫੀ ਕਣੀਆਂ ਪੈ ਗਈਆਂ। ਤੇ ਉੱਧਰ ਹੀ ਮਸ਼ੀਨ ਚੱਲੀ ਜਾਂਦੀ ਸੀ, ਉਹ ਵੀ ਮਸ਼ੀਨਾਂ ਰੁਕ ਗਈਆਂ। ਆਪਾਂ ਹੁਣ ਅੰਦਰ ਚੱਲਦੇ ਹਾਂ ਸ਼ੈੱਡ 'ਚ।
ਹਾਂਜੀ, ਮਸ਼ੀਨ ਕੱਢ ਲਈ ਬਾਹਰ, ਚੱਲੀ ਆ ਮਸ਼ੀਨ ਹੁਣ। ਤੇ ਇੱਧਰ ਦੇਖੋ ਕਣਕ ਰਹਿ ਗਈ, ਇੰਨੀ ਵੱਢਣ ਵਾਲੀ ਰਹਿ ਗਈ ਕਣਕ। ਕਣੀਆਂ ਪੈ ਗਈਆਂ, ਬਾਰਿਸ਼ ਆ ਗਈ, ਬੱਦਲ ਬਹੁਤ ਜ਼ਿਆਦਾ ਅਜੇ ਵੀ। ਆ ਜਾਂਦੀ ਆ ਮਸ਼ੀਨ।